ਲਓ ਵੀ ਸੱਜਣੋ ਨਾ, ਆਪਾਂ ਤੁਹਾਨੂੰ ਆਪਣੇ ਪਿੰਡ ਦਾ ਟੂਰਨਾਮੈਂਟ ਦਿਖਾਉਂਦੇ ਆ ਕ੍ਰਿਕਟ ਦਾ live. ਤੇ ਘੋੜਿਆਂ ਦੇ ਜੇਤੂ, ਫੋੜਾਂ ਦੇ ਜੇਤੂ ਪਲੇਅਰ ਪੁੱਜੇ ਹੋਏ ਨੇ ਤੇ ਇਨਾਮ ਵੀ ਨਾ ਮਾਂ ਦੇ ਪੁੱਤਾਂ ਨੇ 51,000, 41,000, ਹੋਰ ਬਥੇਰੇ ਪ੍ਰਾਈਜ਼ ਆ। ਬਾਕੀ ਬਈ 5 ਲੱਖ ਰੁਪਏ ਦਾ ਬਜਟ ਆ ਸਾਰੇ ਟੂਰਨਾਮੈਂਟਾਂ ਦਾ। ਬਹੁਤ ਜ਼ਿਆਦਾ ਸੋਹਣਾ ਮੈਚ ਕਰਾ ਰਹੇ ਨਾ। ਪ੍ਰਬੰਧ ਦੇਖ ਲਓ ਤੁਸੀਂ ਸਾਰਾ, ਆਹ ਦੇਖ ਲਓ, ਸੋਹਣਾ ਪ੍ਰਬੰਧ ਆ ਬਾਈ। ਕਿਹੜੇ ਵਾਲਿਆਂ ਦਾ ਇਹ?
ਇਹਨਾਂ ਦੀ ਆ।
ਲਹਿਰੇ ਵਾਲਿਆਂ ਦਾ। ਬਾਕੀ ਆ ਦੇਖ ਲਓ ਬਾਈ, ਤੁਹਾਨੂੰ ਆਪਾਂ ਦਿਖਾ ਆਨੇ ਆ, ਦੇਖ ਲਓ, ਬਹੁਤ ਜ਼ਿਆਦਾ ਸਫਾਈ ਆ ਗਰਾਊਂਡ 'ਚ ਯਾਰ। ਤੁਹਾਨੂੰ ਮੈਚ ਦਿਖਾਵਾਂਗੇ ਲਹਿਰੇ ਦਾ ਭਰਾ। ਆਹ ਦੇਖ ਲਓ ਬਾਈ। ਲਓ ਵੀ ਮੈਚ ਦੇਖੀ ਚੱਲੋ ਸੱਜਣੋ, ਬਹੁਤ ਛੱਕੇ ਛੁੱਕੇ ਵੱਜਦੇ ਆ। ਬਾਕੀ ਨਾ ਤੁਸੀਂ ਲੈ ਬਾਈ।
ਬਾਲ ਲੈ ਲਓ ਬਾਈਆਂ ਤੋਂ। ਨੋਨੂ ਬਾਈ, ਨੋਨੂ, ਨੋਨੂ ਬਾਈ, ਬਾਈ ਬਾਲ ਦੀ ਰੱਖ।